ਪ੍ਰਸ਼ਾਦੀ ਹਾਥੀ ਦਾ ਇਤਿਹਾਸ ਬੜਾ ਵੱਡਾ ਹੈ ਜੀ, ਉਧਰ ਚਲੇ ਗਏ। ਮੈਂ ਸਿਰਫ ਪੰਛੀ ਝਾਤ ਦੇਣੀ ਚਾਹੁੰਦਾ ਏ ਕਿ ਆਪਣੇ ਚੋਂ ਬਹੁਤੇ ਇਦਾਂ ਦੇ ਹੋਣਗੇ ਜਿਨ੍ਹਾਂ ਕਦੇ ਗੁਰੂ ਗ੍ਰੰਥ ਸਾਹਿਬ ਤੇ ਚੌਰ ਨਹੀਂ ਕੀਤਾ। ਹੋਣਗੇ ਇਦਾਂ ਦੇ, ਡਰ ਡਰ ਜਾਈਦਾ ਨਾ। ਭਾਈ ਕਹੇ ਵਾਹਿਗੁਰੂ ਸੇਵਾ ਕਰੋਗੇ? ਨਹੀਂ ਜੀ, ਅਸੀਂ ਪਾਪੀ ਹਾਂ। ਕਰਿਆ ਕਰੋ। ਚੌਰ ਕਰੋਗੇ, ਕੱਲ ਨੂੰ ਤਾਬਿਆ ਚ ਬਹੋਗੇ, ਪਰਸੋਂ ਰੁਮਾਲਾ ਸਾਹਿਬ ਚੁੱਕੋਗੇ ਤੇ ਪੰਜਵੇਂ ਦਿਨ ਗੁਰੂ ਗ੍ਰੰਥ ਸਾਹਿਬ ਨਾਲ ਗੱਲਾਂ ਕਰੋਗੇ। ਤੋ ਪ੍ਰਸ਼ਾਦੀ ਹਾਥੀ ਉਹ ਹਾਥੀ ਸੀ ਜਿਹੜਾ ਅਸਾਮ ਦੇ ਰਾਜਾ ਰਾਮ ਰਾਏ ਦੇ ਸੁਪੁੱਤਰ ਰਤਨ ਰਾਏ ਨੇ ਭੇਟਾ ਕੀਤਾ ਸੀ। ਇਹਦਾ ਕੱਦ ਛੋਟਾ ਸੀ ਤੇ ਮੱਥੇ ਤੋਂ ਲੈ ਕੇ ਪੂਛ ਤੱਕ ਪਿੰਡੇ ਦੇ ਵਿੱਚ ਚਿੱਟੀ ਧਾਰੀ ਸੀ, ਬੜਾ ਸੁੰਦਰ ਸੀ। ਸ਼ਾਨ ਸੀ ਗੁਰੂ ਗੋਬਿੰਦ ਸਿੰਘ ਦੇ ਦਰਬਾਰ ਦੀ। ਜਦੋਂ ਬਾਹਰੋਂ ਦੁਨੀਆ ਜਾਂਦੀ ਸੀ ਤੇ ਉਹ ਪ੍ਰਸ਼ਾਦੀ ਹਾਥੀ ਮਾਰੇ ਤੇ ਚੌਰ ਦੀ ਸੇਵਾ ਕਰਦਾ ਸੀ। ਗੱਜ ਕੇ ਕਹਿ ਦਿਓ ਸਤਨਾਮ। ਅਸੀਂ ਮਨੁੱਖ ਹੋ ਕੇ ਵੀ ਕਿਤੇ ਨਾ ਕੀਤੀ ਹੋਵੇ। ਪਿੰਡਰ ਕਲਾਂ ਨਗਰ ਹੈ ਮਹਾਂਪੁਰਖਾਂ ਦਾ, ਉੱਥੇ ਅੱਜ ਤੋਂ ਦਸ ਸਾਲ ਪਹਿਲਾਂ ਸੇਵਾ ਨਿਭਾਈ ਅਖੰਡ ਪਾਠ ਦੀ। ਨਿਊਜ਼ੀਲੈਂਡ ਤੋਂ ਪਰਿਵਾਰ ਆਇਆ ਜੀ, ਉਹਨਾਂ ਨੇ ਆਰੰਭਤਾ ਤੋਂ ਲੈ ਕੇ ਭੋਗ ਤੱਕ ਚੌਰ ਸਾਹਿਬ ਨਹੀਂ ਥੱਲੇ ਰੱਖਿਆ, ਚੌਰ ਸਾਹਿਬ ਥੱਲੇ ਨਹੀਂ ਰੱਖਿਆ। ਸਾਰੇ ਪਰਿਵਾਰ ਨੇ ਹਾਜ਼ਰੀ ਭਰੀ, ਜਿੰਨਾ ਚਿਰ ਭੋਗ ਨਹੀਂ ਪੈ ਗਿਆ, ਇੱਕ ਰੂਹ ਚੌਰ ਸਾਹਿਬ ਕਰੀ ਗਈ। ਜੇ ਇਦਾਂ ਹੋਣ ਲੱਗ ਪਏ ਤੇ ਅਖੰਡ ਪਾਠੀ ਕਦੇ ਸੌਂਗਾ ਹੀ ਨਹੀਂ। ਆਖੋ ਸਤਨਾਮ। ਥੋੜਾ ਜਿਹਾ ਲੱਭਣਾ ਕੁਝ ਆਪਾਂ।